ਲੋ ਵੀ ਦੋਸਤੋ, ਆ ਗਿਆ ਸਵੇਰ ਦਾ ਸਮਾਂ, ਆਪਣੀ ਡਿਊਟੀ ਤੇ ਅਸੀਂ ਹਾਜ਼ਰ ਹਾਂ। ਆਪਦੀ ਜੋ ਪਰਮਾਤਮਾ ਨੇ ਡਿਊਟੀ ਲਾਈ ਆ, ਉਸ ਹਿਸਾਬ ਨਾਲ ਅਸੀਂ ਹਾਜ਼ਰ ਹੋ ਗਏ। ਇੱਕ ਵਾਰੀ ਫੋਟੋ ਕਲਿੱਕ ਕਰ ਲਿਆ ਕਰ ਇੱਕ ਬਾਬਾ। ਸਾਡਾ ਜੋ ਫਰਜ਼ ਆ, ਜੋ ਇਨਸਾਨੀਅਤ ਦਾ ਸਾਡਾ ਫਰਜ਼ ਆ, ਉਹ ਅਸੀਂ ਪੂਰਾ ਕਰਨ ਲੱਗੇ ਹਾਂ। ਬਾਕੀ ਸਹੀ ਮਾੜਾ ਇਹ ਪਰਮਾਤਮਾ ਦੇ ਹੱਥ ਆ, ਵੀ ਅਸੀਂ ਸਹੀ ਕਰਦੇ ਹਾਂ ਜਾਂ ਮਾੜਾ ਕਰਦੇ ਹਾਂ, ਇਹ ਪਰਮਾਤਮਾ ਦੇ ਹੱਥ ਆ। ਇਹ ਉਹੀ ਦੇਖਦਾ, ਉਹਨੇ ਦੇਖਣਾ ਸਭ ਕੁਝ, ਚੰਗਾ ਹੋ ਰਿਹਾ ਜਾਂ ਮਾੜਾ ਹੋ ਰਿਹਾ। ਬਾਕੀ ਤੁਸੀਂ ਵੀ ਦੋਸਤੋ ਕਮੈਂਟਾਂ ਰਾਹੀਂ ਦੱਸ ਤੁਸੀਂ ਵੀ ਕਮੈਂਟਾਂ ਰਾਹੀਂ ਦੱਸ ਦਿਆ ਕਰੋ ਦੋਸਤੋ ਬਈ ਅਸੀਂ ਕੰਮ ਚੰਗਾ ਕਰ ਰਹੇ ਹਾਂ ਜਾਂ ਮਾੜਾ ਕਰ ਰਹੇ ਹਾਂ। ਕੋਈ ਨੁਕਸ ਆ ਕਿਸੇ ਕਿਸਮ ਦਾ, ਉਹ ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ। ਕੋਈ ਗੱਲ ਨਹੀਂ, ਜੇ ਨਹੀਂ ਚੰਗਾ ਲੱਗਦਾ, ਕੋਈ ਵੱਡੀ ਗੱਲ ਨਹੀਂ, ਦੱਸ ਦਿਆ ਕਰੋ। ਇਸ ਕਰਕੇ ਪਰਮਾਤਮਾ ਨੇ ਸਾਡੀ ਡਿਊਟੀ ਲਾਈ ਹੈ, ਅਸੀਂ ਉਹ ਡਿਊਟੀ ਨਿਭਾ ਰਹੇ ਹਾਂ। ਜਿੰਨਾ ਕੁ ਚਿਰ ਪਰਮਾਤਮਾ ਕਰਵਾਉਂਦਾ ਰਹੂਗਾ, ਕਰਦੇ ਰਵਾਂਗੇ, ਠੀਕ ਹੈ। ਜਦੋਂ ਉਹਦਾ ਹੁਕਮ ਕਿਵੇਂ, ਜਿਵੇਂ ਜਿਵ ਹੁਕਮ ਤਿਵੇਂ ਤਿਵ ਹੋਵਣਾ, ਜਿੰਨਾ ਚਿਰ ਹੈ ਓਨਾ ਚਿਰ ਕਰਾਂਗੇ। ਆਤਮਾ ਦੀਆਂ, ਅਕਾਲ ਪੁਰਖ ਦੀਆਂ ਲਾਈਆਂ ਹੋਈਆਂ ਨੇ ਸਭ ਦੀਆਂ। ਕੋਈ ਕਿਸੇ ਪਾਸੇ ਕੰਮ ਕਰਦਾ, ਕੋਈ ਕਿਸੇ ਪਾਸੇ, ਕੋਈ ਇਨਸਾਨਾਂ ਦੀ ਸੇਵਾ ਕਰਦਾ, ਕੋਈ ਇਨਸਾਨਾਂ ਦੇ।